ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ ਸਾਰੇ? ਅੱਜ ਫਿਰ ਇੱਕ ਵੱਖਰੀ ਸੋਚ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਤਾਂ ਅੱਜ ਜਿਸ ਟੌਪਿਕ ਤੇ ਮੈਂ ਗੱਲ ਕਰਨ ਜਾ ਰਹੀ ਹੈਗੀ ਆ, ਉਹਦੇ ਨਾਲ ਕਈਆਂ ਦੇ ਕਈ ਭਰਮ ਭੁਲੇਖੇ ਦੂਰ ਹੋ ਜਾਣਗੇ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਗੁਰੂ ਵਾਲਾ ਬੰਦਾ ਹੁੰਦਾ, ਕਿਧਰੇ ਜਾ ਰਿਹਾ ਹੁੰਦਾ, ਤਾਂ ਘੋੜੇ ਤੇ ਜਾ ਰਿਹਾ ਹੁੰਦਾ, ਰਸਤੇ 'ਚ ਬੀਆਬਾਨ ਜੰਗਲ ਹੁੰਦੇ ਹੈ, ਤਾਂ ਪੈਂਡਾ ਕਾਫੀ ਪਿਆ ਹੁੰਦਾ ਅਤੇ ਉਹਨੂੰ ਬਾਥਰੂਮ ਜਾਣ ਦੀ ਜ਼ਰੂਰਤ ਲੱਗਦੀ ਹੈਗੀ ਹੈ। ਤਾਂ ਉਹ ਘੋੜੇ ਤੋਂ ਉਤਰਦਾ ਅਤੇ ਇੱਕ ਪੇੜ ਨੀਚੇ ਨਾ ਬਾਥਰੂਮ ਕਰਨ ਲੱਗ ਜਾਂਦਾ ਅਤੇ ਦੂਰੋਂ ਇੱਕ ਬੰਦਾ ਭੱਜਿਆ ਭੱਜਿਆ ਆਉਂਦਾ, "ਓਏ, ਆਹ ਕਿੱਥੇ ਬਾਥਰੂਮ ਕਰ ਰਿਹਾ ਹੈਗਾ? ਤੈਨੂੰ ਪਤਾ ਹੈ ਇਹ ਕਿਹਦੀ ਜਗ੍ਹਾ ਹੈਗੀ ਹੈ? ਇਹ ਸਾਡੇ ਕਿਸੇ ਵੱਡੇ ਵਡੇਰੇ ਦੀ ਜਗ੍ਹਾ ਹੈਗੀ ਹੈ। ਇਹਨਾਂ ਨੇ ਹੁਣ ਤੈਨੂੰ ਛੱਡਣਾ ਨਹੀਂ ਹੈਗਾ, ਤੈਨੂੰ ਚੰਬੜ ਜਾਣਗੇ, ਤੇਰਾ ਨੁਕਸਾਨ ਹੋ ਜਾਊਗਾ, ਜਾਨੀ ਮਾਲੀ।" ਉਹਨੂੰ ਬੜਾ ਕੁਝ ਕਹਿੰਦਾ ਹੈਗਾ। ਤਾਂ ਉਹ ਐਂ ਹੀ ਕਰਦਾ ਹੈਗਾ, ਕਹਿੰਦਾ, "ਛੱਡ, ਸਾਡਾ ਗੁਰੂ ਬੈਠਾ ਸਾਂਭਣ ਵਾਲਾ, ਸਾਨੂੰ ਕਿਸੇ ਦੀ ਨਹੀਂ ਪਰਵਾਹ ਹੈਗੀ।" ਤਾਂ ਉਹ ਵਾਪਸ ਆਪਣੇ ਰਾਹ ਵੱਲ ਨੂੰ ਤੁਰ ਪੈਂਦਾ। ਥੋੜ੍ਹੀ ਹੀ ਗਾਂਹ ਗਿਆ ਹੁੰਦਾ ਨਾ, ਅੱਗੇ ਆ ਕੇ ਉਹਦੇ ਮਨ ਦੇ ਵਿੱਚ ਡਰ ਆਉਣ ਲੱਗ ਜਾਂਦਾ ਵੀ ਜੋ ਉਸ ਬੰਦੇ ਨੇ ਕਿਹਾ, ਜੇ ਉਹ ਸੱਚ ਹੋ ਗਿਆ, ਮੈਂ ਤਾਂ ਕਿਤੇ ਦਾ ਨਹੀਂ ਰਹੂੰਗਾ। ਠੀਕ ਹੈ, ਤਾਂ ਉਹ ਵਾਪਸ ਪਰਤਦਾ, ਉਸ ਜਗ੍ਹਾ 'ਤੇ ਪਹੁੰਚਦਾ, ਗੋਡੇ ਟੇਕ ਕੇ ਮਾਫੀ ਮੰਗਣ ਲੱਗਦਾ ਹੈਗਾ। ਕਹਿੰਦਾ ਵੀ ਮੈਨੂੰ ਨਹੀਂ ਪਤਾ ਤੁਸੀਂ ਕੌਣ ਹੋ, ਕੌਣ ਨਹੀਂ, ਬਟ ਮੇਰੇ ਤੋਂ ਗਲਤੀ ਨਾਲ ਇੱਥੇ ਪਿਸ਼ਾਬ ਹੋ ਗਿਆ, ਤਾਂ ਮੈਨੂੰ ਤੁਸੀਂ ਕੁਛ ਕਹੀਓ ਨਾ, ਮੈਂ ਅਣਜਾਣੇ 'ਚ ਮੇਰੇ ਤੋਂ ਗਲਤੀ ਹੋਈ ਹੈ। ਤਾਂ ਹਜੇ ਅਰਦਾਸ ਕਰ ਹੀ ਰਿਹਾ ਹੁੰਦਾ, ਜਿਹਦੀ ਵੀ ਉਹ ਜਗ੍ਹਾ ਹੁੰਦੀ ਹੈ ਨਾ, ਉੱਠ ਕੇ ਫੜ ਲੈਂਦਾ। ਠੀਕ ਹੈ, ਕਹਿੰਦਾ, "ਕਾਕਾ, ਹੁਣ ਨਹੀਂ ਮੈਂ ਤੈਨੂੰ ਜਾਣ ਦਿੰਦਾ।" ਕਹਿੰਦਾ, "ਕਿਉਂ ਜੀ, ਪਹਿਲਾਂ ਤਾਂ ਜਾਣ ਦਿੱਤਾ ਸੀ।" ਕਹਿੰਦਾ, "ਉਦੋਂ ਨਾ ਤੇਰਾ ਤੇਰੇ ਗੁਰੂ 'ਤੇ ਵਿਸ਼ਵਾਸ ਪੱਕਾ ਸੀ, ਜੇ ਮੈਂ ਕੋਈ ਗਲਤੀ ਵੀ ਅਣਜਾਣੇ 'ਚ ਕਰ ਲਈ ਨਾ, ਤਾਂ ਮੇਰਾ ਗੁਰੂ ਸਾਂਭ ਲੂ। ਤੇ ਹੁਣ ਤੇਰਾ ਜਿੱਦਾਂ ਹੀ ਵਿਸ਼ਵਾਸ ਡੋਲਿਆ ਨਾ, ਹੁਣ ਤਾਂ ਤੈਨੂੰ ਅਸੀਂ ਨਹੀਂ ਜਾਣ ਦਿੰਦੇ।" ਤੇ ਬੰਨ੍ਹ ਕੇ ਉਸਨੇ ਬਿਠਾ ਲਿਆ ਵੀ ਹੁਣ ਨਹੀਂ ਜਾਣ ਦੇਣਾ। ਤਾਂ ਇਸ ਚੀਜ਼ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ ਵੀ ਅਸੀਂ ਕਿਸੇ ਵੀ ਧਰਮ ਦੇ ਹੈਗੇ ਹਾਂ, ਤਾਂ ਆਪਣੇ ਗੁਰੂ ਪੀਰ ਤੇ ਜਿਹਨੂੰ ਵੀ ਅਸੀਂ ਮੰਨਦੇ ਹਾਂ, ਠੀਕ ਹੈ ਜੀ, ਉਹਨਾਂ ਤੇ ਵਿਸ਼ਵਾਸ ਪੱਕਾ ਰੱਖੀਏ। ਅੱਧਾ ਅਧੂਰਾ ਵਿਸ਼ਵਾਸ ਕਦੀ ਵੀ ਤੁਹਾਡੀ ਬੇੜੀ ਪਾਰ ਨਹੀਂ ਲਗਾ ਸਕਦਾ। ਠੀਕ ਹੈ ਜੀ, ਤਾਂ ਸਾਧਾਂ ਦੇ ਡੇਰਿਆਂ ਤੇ ਜਾਂ ਇੱਧਰ ਉੱਧਰ ਜਾਣਾ ਬੰਦ ਕਰੋ। ਜਿਸ ਵੀ ਕਿਸੇ ਧਰਮ ਦੇ ਤੁਸੀਂ ਹੈਗੇ ਹੋ, ਉਸ ਤੇ ਆਪਣਾ ਦ੍ਰਿੜ ਵਿਸ਼ਵਾਸ ਰੱਖੋ। ਅੱਜ ਇਹੀ ਕਹਿਣਾ ਚਾਹੂੰਗੀ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।